ਸਭ ਤੋਂ ਪਹਿਲਾਂ ਤਾਂ ਲੋਕ ਸੇਵਾ ਲੈਬ ਵੱਲੋਂ JVS channel ਦਾ ਬਹੁਤ ਬਹੁਤ ਧੰਨਵਾਦ, ਜੋ ਸਮੇਂ-ਸਮੇਂ ਤੇ ਸਾਡੀ ਅਪਡੇਟ ਦਿੰਦੇ ਰਹਿੰਦੇ ਆ, ਪੇਸ਼ੈਂਟਾਂ ਨੂੰ ਪਤਾ ਲੱਗਦਾ ਰਹਿੰਦਾ ਇੱਥੋਂ ਬਾਰੇ।
ਜੀ, ਹੁਣ ਇਸੇ ਦੀ ਗੱਲ ਕਰੀਏ ਤਾਂ ਜੀ ਲੰਮੇ ਸਮੇਂ ਤੋਂ ਮਰੀਜ਼ਾਂ ਨੂੰ ਵੀ ਕਹਿ ਲਈਏ ਕਿ ਪ੍ਰੋਬਲਮ ਆਉਂਦੀ ਸੀ, ਬੇਸ਼ੱਕ ਹੋਰ ਹੋ ਸਕਦੀਆਂ ਨੇ, ਪਰ ਸੇਵਾਵਾਂ ਤੁਹਾਡੀਆਂ ਇੱਕ ਨੰਬਰ ਦੇ ਵਿੱਚ ਅੱਜ ਦੀ ਡੇਟ ਵਿੱਚ, ਕੀ ਕਹਿਣਾ ਚਾਹੁੰਦੇ?
ਹਾਂਜੀ, ECG ਦੀ ਪੇਸ਼ੈਂਟਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ। ਪੇਸ਼ੈਂਟ ਜਦੋਂ ਟੈਸਟ ਵਗੈਰਾ ਕਰਵਾਉਣਾ ਹੁੰਦਾ ਸੀ, ਉਹਨਾਂ ਦੇ ECG ਦਾ ਲਿਖਿਆ ਹੁੰਦਾ ਸੀ, ਉਹ ਇਹੀ ਕਹਿੰਦੇ ਸੀ ਵੀ ECG machine ਲੈ ਕੇ ਆਓ, ਸਾਨੂੰ ਹੋਰ ਜਗ੍ਹਾ ਤੇ ਜਾਣਾ ਪੈਂਦਾ ਗਾ। ਤੇ ਉਹਦੇ ਕਰਕੇ ਵੀ ਹੁਣ ਕਲੱਬ ਨੇ ਇਹ ਜਿਹੜੀ ਮਸ਼ੀਨ ਆ ਵੱਡੀ ਲਾਤੀ, 12 ਚੈਨਲ ਲਾਤੀ, BPL ਦੀ ਵਧੀਆ ਕੰਪਨੀ ਹੈ, ਜਿਹਦਾ RESULT ਸਿਰਫ 10-15 ਮਿੰਟ ਦੇ ਵਿੱਚ ਆ ਜਾਂਦੀ ਹੈ, ਵਧੀਆ ਕੁਆਲਿਟੀ ਦੀ ਲਾਈ ਆ।
ਮੈਂ ਕਰਾਂ ਜੀ, ਨਿਹਾਲ ਸਿੰਘ ਵਾਲੇ ਨਹੀਂ, ਹੋਰ ਕਿੱਥੋਂ ਕਿੱਥੋਂ ਮਰੀਜ਼ ਪਹੁੰਚ ਰਹੇ?
ਸਰ, ਆਸੇ-ਪਾਸੇ ਪਿੰਡਾਂ ਦੇ, ਨਿਹਾਲ ਸਿੰਘ ਦੇ ਜਿੰਨੇ ਵੀ ਪਿੰਡ ਆ ਪੈਂਦੇ ਆ, ਮੰਨ ਕੇ ਚੱਲੋ 20 ਤੋਂ 25 ਪਿੰਡਾਂ ਦੇ ਪੇਸ਼ੈਂਟ ਹਰ ਰੋਜ਼ ਰੂਟੀਨ ਦੇ ਵਿੱਚ ਆਉਂਦੇ ਆ ਇੱਥੇ। ECG ਦੀ ਜਿਹੜੀ ਰਿਪੋਰਟ ਦਿੰਦੇ ਆ, ਉਹ 10 ਤੋਂ 15 ਮਿੰਟ ਦੇ ਵਿੱਚ ਆ ਜਾਂਦੀ ਹੈ।
ਜ਼ਿਆਦਾਤਰ ਅਸੀਂ ਦੇਖਿਆ ਕਿ ਰਿਪੋਰਟ ਆ ਗਈ ਗਲਤ ਦਿੱਤੀ ਜਾਂਦੀ ਹੈ ਨਾ, ਮਰੀਜ਼ਾਂ ਦੀਆਂ ਵੀ ਕਿਤੇ ਨਾ ਕਿਤੇ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਰਿਪੋਰਟ ਗਲਤ ਵਾਲਾ ਕੋਈ ਇਸ਼ੂ ਨਹੀਂ। ਇਹ ਜਿਹੜਾ RESULT ਦੇਣਾ ਹੁੰਦਾ, ਮਸ਼ੀਨ ਨੇ ਦੇਣਾ ਹੁੰਦਾ। ਵਧੀਆ ਕੈਮੀਕਲ ਵਰਤ ਕੇ ਵਧੀਆ ਮਸ਼ੀਨਾਂ ਲਾਈਆਂ ਵੀਆਂ ਕਲੱਬ ਦੀਆਂ, ਕੋਈ ਐ ਨਹੀਂ ਹੈਗਾ ਵੀ ਮਾੜੀਆਂ ਮਸ਼ੀਨਾਂ, ਕਿ ਕੋਈ ਵੀ ਆਉਂਦਾ, ਕਿਸੇ ਨੂੰ ਡਾਊਟ ਤਾਂ ਆਪਣਾ ਚੈੱਕ ਕਰਦੇ ਹੀ ਰਹਿੰਦੇ। ਪੇਸ਼ੈਂਟ ਆਉਂਦਾ, ਕਿਹੜੀ ਮਸ਼ੀਨ ਤੁਹਾਡੇ ਕੋਲ ਲੱਗੀ ਆ, ਹਾਂ ਵੀ ਬਹੁਤ ਵਧੀਆ ਲੱਗੀ, ਦੇਖੋ ਚੈੱਕ ਕਰ ਸਕਦੇ ਆ। ਇਹ ਲੰਮੇ ਸਮੇਂ ਤੋਂ ਲੈਬ ਚੱਲ ਰਹੀ ਹੈ, ਤੁਹਾਨੂੰ ਪਤਾ ਹੀ ਆ, 10 ਸਾਲ ਹੋ ਗਈ ਤਕਰੀਬਨ ਲੈਬ ਚੱਲਦੀ ਨੂੰ, ਹਨਾ? ਤੇ ਅੱਜ ਤੱਕ ਵੀ ਇਹ ਕਿਸੇ ਪੇਸ਼ੈਂਟ ਨੂੰ ਦਿੱਕਤ ਨਹੀਂ ਆਈ ਵੀ ਰਿਪੋਰਟ ਇਹਨਾਂ ਦੀ ਗਲਤ ਆ। ਤੇ ਅੱਗੇ ਵੀ ਸਾਡਾ ਇਹੀ ਹੋਊਗਾ ਵੀ ਕਿਸੇ ਨੂੰ ਕੋਈ ਲਾਂਭਾ ਨਹੀਂ ਆਉਂਦਾ ਗਾ। ਇਸ ਤਰ੍ਹਾਂ ਦੀ ਕੋਈ ਵੀ ਨਾ ਤਾਂ ਆਈ ਆ ਤੇ ਅੱਗੇ ਨਾ ਹੀ ਕਿਸੇ ਨੂੰ ਦਿੱਕਤ ਆਵੇ।
ਜੀ।
ਹਾਂਜੀ, ਇਹ ਤੁਹਾਨੂੰ ਪਤਾ ਹੀ ਹੈ ਹਨਾ, ਕਲੱਬ ਦਾ ਲੰਮੇ ਸਮੇਂ ਤੋਂ ਸਾਥ ਰਿਹਾ ਗਾ ਤੇ ਇਹ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੋ ਗਰੀਬ ਪੇਸ਼ੈਂਟ ਆ, ਜਿਨ੍ਹਾਂ ਕੋਲੇ ਨਹੀਂ ਹੈਗੇ ਗੇ ਪੈਸੇ ਰਿਪੋਰਟ ਕਰਾਉਣ ਨੂੰ, ਉਹ ਆਪਣੇ ਆਪ ਕਲੱਬ ਮਦਦ ਕਰਦਾ ਰਹਿੰਦਾ ਟਾਈਮ ਟਾਈਮ ਤੇ। ਬਹੁਤ ਧੰਨਵਾਦ ਮਰੀਜ਼ਾਂ ਦਾ ਵੀ ਕਰਦੇ ਆ, ਜੋ ਸਾਡੇ ਤੇ ਇੰਨਾ ਵਿਸ਼ਵਾਸ ਕਰਦੇ ਆ, ਤੇ ਅਸੀਂ ਉਹਨਾਂ ਦਾ ਵਿਸ਼ਵਾਸ ਕਦੇ ਵੀ ਨਹੀਂ ਟੁੱਟਣ ਦੇਵਾਂਗੇ ਇਹ 'ਚ।
ਇਹੀ ਹੈ ਜੀ, ਪਹਿਲਾਂ ਤਾਂ ਤੁਹਾਡਾ JVS channel ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਸਮੇਂ-ਸਮੇਂ ਸਿਰ ਸਾਡੇ ਨਾਲ ਆਉਂਦੇ ਰਹਿੰਦੇ ਆ, ਸਾਡੀ ਜਿਹੜੀ ਐਕਟੀਵਿਟੀ ਆ ਉਹ ਤੁਸੀਂ ਦੱਸਦੇ ਲੋਕਾਂ ਤੱਕ ਲੈ ਕੇ ਜਾਂਦੇ ਆ ਤੇ ਤਾਂ ਹੀ ਲੋਕ ਸਾਡੇ ਨਾਲ ਜੁੜਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਇਹ ਜਿੱਥੋਂ ਤੱਕ ECG ਵਾਲੀ ਗੱਲ ਆ ਜੀ, ਜਿੱਦਾਂ ਹੁਣ ਲੋਕਾਂ ਦੀ ਕਹਿੰਦੇ ਨੇ ਮੰਗ ਆ ਜੀ ਇਹ, ਜਦੋਂ ਆਪਾਂ ਨੂੰ ਆ ਕੇ ਕਹਿੰਦੇ ਆ ਪੇਸ਼ੈਂਟ ਵੀ ਸਾਨੂੰ ਆਹ ਚੀਜ਼ ਦੀ ਲੋੜ ਸੀ, ਸਾਨੂੰ ਬਾਹਰ ਜਾਣਾ ਪਿਆ, ਤੇ ਉਹ ਆ ਕੇ ਦੱਸਦੇ ਸੀ, ਤਾਂ ਫਿਰ ਆਪਣੇ ਪਵਿੱਤਰ ਹੈਪੀ ਇਹ ਆਪਣੇ ਕੋਲੇ ਗੱਲ ਕਰਦੇ ਸੀ ਵੀ ਆਪਾਂ ਨੂੰ ਆਹ ਚੀਜ਼ ਦੀ ਲੋੜ ਆ। ਤਾਂ ਫਿਰ ਉਹ ਚੀਜ਼ ਨੂੰ ਜਿਵੇਂ ਆਪਾਂ, ਇਹ ਚੀਜ਼ ਜ਼ਰੂਰ ਹੁੰਦੀ ਆ ਵੀ ਕੋਈ ਵੀ ਕੰਮ ਕਰਨਾ ਆਪਾਂ ਨਾ, ਕੋਈ ਵੀ ਮਸ਼ੀਨ ਲੈ ਕੇ ਆਉਣੀ ਆ, ਉਹ ਲੇਟ ਜ਼ਰੂਰ ਕਰ ਦਿਆਂਗੇ 2-4 ਮਹੀਨੇ, 6 ਮਹੀਨੇ, ਪਰ ਚੀਜ਼ ਮਾੜੀ ਨਹੀਂ ਲੈ ਕੇ ਆਉਣੀ, ਲੈ ਕੇ ਵਧੀਆ ਹੀ ਆਉਣੀ ਆ ਵੀ ਜਿਹੜੀ ਕਿਸੇ ਕੋਲੇ ਹੋਵੇ ਵੀ ਨਾ, ਉਹੋ ਜਿਹੀ ਚੀਜ਼ ਆਣੀ, ਕਿਉਂਕਿ ਵਿਸ਼ਵਾਸ ਕਰਦੇ ਆ ਆਪਣੇ ਤੇ ਨਾ ਲੋਕ, ਉਹਨਾਂ ਦਾ ਵਿਸ਼ਵਾਸ ਆਪਾਂ ਟੁੱਟਣ ਨਹੀਂ ਦੇਣਾ। ਹਾਂ, ਕਿਉਂਕਿ ਟੈਸਟ ਦੇ ਵਿੱਚ ਪ੍ਰੋਬਲਮ ਆ ਗਈ, ਦਿੱਕਤ ਆ ਗਈ, ਫਿਰ ਉਹ ਵਿਸ਼ਵਾਸ ਟੁੱਟ ਜਾਂਦਾ। ਆਪਾਂ ਟੁੱਟਣ ਨਹੀਂ ਦੇਣਾ ਉਹ ਵਿਸ਼ਵਾਸ, ਜਿੱਦਾਂ ਆਪਣੇ ਤੇ ਲੋਕ ਵਿਸ਼ਵਾਸ ਕਰਦੇ ਆ। ਜਿਸ ਤਰ੍ਹਾਂ ਜਿਵੇਂ ਆਪਾਂ ਨੂੰ ਅੱਗੇ ਵੀ ਕੋਈ ਲੋੜ ਪਊਗੀ, ਆਪਣੇ ਪਵਿੱਤਰ ਜੀ ਹੈਪੀ ਸੇਵਾਵਾਂ ਨਿਭਾ ਰਹੇ ਆ ਬਹੁਤ ਲੰਮੇ ਸਮੇਂ ਤੋਂ, ਇਹਨਾਂ ਦਾ ਵੀ ਬਹੁਤ ਧੰਨਵਾਦ ਆ, ਕਿਉਂਕਿ ਇਹਨਾਂ ਨੇ ਅੱਜ ਤੱਕ ਕੋਈ ਲਾਂਭਾ ਨਹੀਂ ਆਉਣ ਦਿੱਤਾ ਆਪਾਂ ਨੂੰ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ। ਬਾਕੀ ਸਾਡੀ ਜਿਹੜੀ ਕਲੱਬ ਆ, ਉਹਦੇ ਸਾਰੇ ਮੈਂਬਰਾਂ ਦਾ ਤੇ ਜਿਹੜੇ ਸਾਡੇ NRI ਆ ਸਾਡੇ ਕਲੱਬ ਦੇ ਵਿੱਚ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਇਹਨੂੰ ਚਲਾਉਣ ਦੇ ਵਾਸਤੇ, ਕਿਉਂਕਿ ਜਦੋਂ ਵੀ ਸਾਨੂੰ ਲੋੜ ਪੈਂਦੀ ਆ ਤਾਂ ਉਹ ਸਾਡੇ ਨਾਲ ਖੜ੍ਹ ਜਾਂਦੇ ਆ ਕੇ ਵੀ ਭਾਈ ਆਪਾਂ ਆਹ ਮਸ਼ੀਨ ਲਾਉਣੀ ਆ। ਅੱਗੇ ਤੋਂ ਵੀ ਜੇ ਆਪਾਂ ਨੂੰ ਕੋਈ ਮਰੀਜ਼ਾਂ ਨੂੰ ਦਿੱਕਤ ਆਊ ਕਿਸੇ ਵੀ ਚੀਜ਼ ਦੀ, ਵੀ ਲੱਗਦਾ ਵੀ ਸਾਨੂੰ ਉਹ ਮਸ਼ੀਨ ਲਾਉਣੀ ਪਊਗੀ, ਤਾਂ ਆਪਾਂ ਹਾਜ਼ਰ ਹਾਂ, ਆਪਣੇ ਕਲੱਬ ਮੈਂਬਰ ਸਾਰੇ ਹਾਜ਼ਰ ਰਹਿਣਗੇ ਇਸ ਵਾਰ। ਹਾਂਜੀ, ਜਿਹੜੇ ਵੀ ਮਰੀਜ਼ ਸਾਡੇ ਤੇ ਵਿਸ਼ਵਾਸ ਕਰਦੇ ਆ, ਉਹਨਾਂ ਦਾ ਵਿਸ਼ਵਾਸ ਅਸੀਂ ਟੁੱਟਣ ਨਹੀਂ ਦਿੰਦੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਜੋ ਸਾਡੇ ਨਾਲ ਜੁੜੇ ਆ ਤਾਂ ਅੱਗੇ ਅਸੀਂ ਫੇਰ ਹੀ ਵਧ ਰਹੇ ਹਾਂ। ਤੇ ਉਸ ਤੋਂ ਬਾਅਦ ਧੰਨਵਾਦ JVS channel ਦਾ, ਜੋ ਜਦੋਂ ਵੀ ਅਸੀਂ ਬੁਲਾਉਂਦੇ ਆ ਤੇ ਉਦੋਂ ਹੀ ਹਾਜ਼ਰ ਹੁੰਦੇ ਆ, ਕਿਉਂਕਿ ਲੋਕਾਂ ਤੱਕ ਜਿਹੜੀ ਗੱਲ ਆ ਉਹ ਤੁਹਾਡੇ ਮਾਧਿਅਮ ਦੇ ਰਾਹੀਂ ਜਾਣੀ ਆ ਤੇ ਫੇਰ ਹੀ ਲੋਕਾਂ ਨੂੰ ਪਤਾ ਲੱਗਣਾ ਵੀ ਇੱਥੇ ਮਸ਼ੀਨਾਂ ਆ ਗਈਆਂ, ਵੱਡੀਆਂ ਆ ਗਈਆਂ, ਲੱਗ ਚੁੱਕੀਆਂ ਹਨ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ।